ਲਓ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ YouTube channel ਤੇ। ਹਾਲ ਦੀ ਤਰ੍ਹਾਂ ਆਪਾਂ ਪਹੁੰਚ ਗਏ ਕੋਟਕਪੂਰੇ ਮੰਡੀ ਦੇ ਵਿੱਚ ਤੇ ਟਰਾਲੀਆਂ ਅੱਜ ਆਈਆਂ ਬਾਈ ਜੀ ਦੋ, ਤੇ ਤਰੀਕ ਹੈਗੀ ਆ ਅੱਜ ਬਾਈ ਜੂਨ ਦੋ ਹਜ਼ਾਰ ਪੱਚੀ। ਲਓ ਜੀ, ਦੋ ਟਰਾਲੀਆਂ ਆਈਆਂ, ਇੱਕ ਟਰਾਲਾ ਖੁੱਲਾ ਵਾਲਾ ਤੇ ਇੱਕ ਉਹ ਟਰਾਲੀ ਪੰਡਾਂ ਵਾਲੀ ਨਾੜ ਗਿਆਰਾਂ ਵਾਲੀ। ਤੇ ਬਾਕੀ ਫਿਰ ਦੇਖਦੇ ਹਾਂ ਤੂੜੀ ਕੀ ਰੇਟ ਜਾਂਦੀ। ਕੱਲ ਜਿਹੜੀ ਤੂੜੀ ਵਿਕੀ ਸੀ ਬਾਈ, ਉਹ ਵਿਕੀ ਸੀ ਦੋ ਟਰਾਲੀਆਂ ਢਾਈ ਢਾਈ ਸੌ ਨੂੰ ਵਿਕੀਆਂ ਸੀਗੀਆਂ, ਇੱਕ ਟਰਾਲੀ ਵਿਕੀ ਤਿੰਨ ਸੌ ਤੇ ਚਾਲੀ ਰੁਪਏ ਦੀ। ਤੇ ਅੱਜ ਦੋ ਟਰਾਲੀਆਂ ਆਈਆਂ ਤੇ ਇਹ ਦੇਖਦੇ ਹਾਂ ਕਿੱਥੋਂ ਤੱਕ ਰੇਟ ਜਾਂਦਾ। ਟਾਈਮ ਜਿਹੜਾ ਸੱਤ ਵੱਜ ਗਏ ਪੂਰੇ ਤੇ ਲਓ ਬੋਲੀ ਹੁਣ ਸਟਾਰਟ ਹੋਣ ਲੱਗੀ ਹੈ, ਬਸ ਇੱਕ ਅੱਧੇ ਮਿੰਟ ਦੀ ਦੇਰੀ ਆ। ਤੇ ਬਾਕੀ ਫਿਰ ਦੇਖਦੇ ਆ ਅੱਜ ਕੀ ਰੇਟ ਆ। ਲਓ ਜੀ, ਬੋਲੀ ਸਟਾਰਟ ਹੋਣ ਲੱਗੀ ਆ, ਦੇਖਦੇ ਆ। ਇਹਦਾ ਥੋੜਾ ਜਿਹਾ ਰੰਗ ਵਟਿਆ ਤੂੜੀ ਦਾ।
ਹਾਂ ਬੋਲ ਬਾਈ।
ਦੇਖੋ ਕੋਈ ਹੈਗਾ ਤਾਂ।
ਆ ਬਾਈ ਢਾਈ ਸੌ ਤੋਂ ਲੈ ਕੇ ਤਿੰਨ ਸੌ ਚਾਲੀ ਵਿਕੀ ਹੈ ਕੱਲ। ਰੱਖ ਦਿਆਂ।
ਹੁਣ ਤੂੰ ਬੋਲ, ਕਿੰਨਾ ਬੋਲਣਾ?
ਦੇਖਣਾ ਕੀ ਰੱਖਣੀ ਭਲਾ।
ਹੋਰ
ਰੱਖ ਢਾਈ ਸੌ ਰੁਪਈਆ ਯਾਰ, ਜੈ ਭਾ ਰੱਖੋ, ਅਗਲੇ ਫੇਰ ਹੀ ਆਉਂਦੇ ਆ।
ਲੈ
ਢਾਈ ਸੌ ਰੁਪਈਆ, ਢਾਈ ਸੌ। ਹਾਂ ਬਾਬਾ, ਢਾਈ ਸੌ ਰੁਪਈਆ ਕਿੰਨੇ ਆ? ਢਾਈ ਸੌ ਬੋਲਾ ਬਾਈ, ਕਿੰਨੇ ਬਾਈ ਜੀ? ਢਾਈ ਸੌ ਰੁਪਈਏ। ਕਿੱਥੇ ਜਾਣੀ ਬਾਈ?
ਲਓ ਜੀ, ਪਹਿਲੀ ਟਰਾਲੀ ਲੱਗੀ ਹੈ, ਢਾਈ ਸੌ ਰੁਪਇਆ ਲੱਗਿਆ ਅੱਜ ਕੋਟਕਪੂਰਾ ਮੰਡੀ ਦੇ ਵਿੱਚ। ਲਓ ਜੀ, ਇੱਕ ਟਰਾਲੀ ਹੋਰ ਹੈਗੀ ਜੀ। ਕੱਲ ਵੀ ਜਿਹੜੀ ਤੂੜੀ ਵਿਕੀ ਸੀ ਢਾਈ ਸੌ ਤੋਂ ਲੈ ਕੇ ਤਿੰਨ ਸੌ ਚਾਲੀ ਤੱਕ ਵਿਕੀ ਸੀ। ਇੱਕ ਟਰਾਲੀ ਤਿੰਨ ਸੌ ਚਾਲੀ ਗਈ ਸੀ ਤੇ ਬਾਕੀ ਦੋ ਟਰਾਲੀਆਂ ਢਾਈ ਢਾਈ ਸੌ ਰੁਪਏ ਗਈਆਂ ਸੀਗੀਆਂ। ਤੇ ਅੱਜ ਵੀ ਪਹਿਲੀ ਟਰਾਲੀ ਗਈ ਆ ਢਾਈ ਸੌ ਰੁਪਏ। ਦੂਸਰੀ ਟਰਾਲੀ ਦੀ ਜਿਹੜੀ ਤੂੜੀ ਉਹ ਬਹੁਤ ਵਧੀਆ ਚੰਗੀ ਹੈ ਥੋੜੀ ਜਿਹੀ, ਦੇਖੋ ਰੇਟ ਵਧਣ ਦੇ ਚਾਂਸ ਹੈਗੇ ਆ।
ਜਾਊਗਾ ਇੱਕ ਤੂੰ ਜਾਣਾ, ਤੂੰ ਦੇਖ ਜੇ ਆਪ ਲਾਏਗਾ ਤੂੰ ਦੱਸ ਦੇ। ਬੋਲੋ ਬੋਲੋ ਸ਼ੁਰੀ, ਚੱਲ ਜਾਓ ਤੁਹਾਨੂੰ ਟਿਕਾਣਾ ਕਿੱਥੇ ਦਾ ਸਮਝਾ ਇਹਨਾਂ ਨੂੰ।
ਲਓ ਜੀ, ਦੂਸਰੀ ਟਰਾਲੀ ਤੇ ਪਹੁੰਚਦੇ ਆਪਾਂ, ਕੀ ਰੇਟ ਜਾਂਦੀ ਹੈ। ਲਓ ਜੀ, ਦੂਸਰੀ ਟਰਾਲੀ ਦੇਖਦੇ ਆ। ਆਹ ਟਰਾਲੀ ਤੂੜੀ ਜਿਹੜੀ ਬਹੁਤ ਵਧੀਆ ਤੂੜੀ ਹੈ, ਚੰਗੀ ਹੈ ਤੂੜੀ, ਚਿੱਟੀ ਤੂੜੀ ਜਿਵੇਂ ਬਰਫ ਵਰਗੀ।
ਹੋਰ ਕੀ ਇਹਦੇ ਸਹੁਰੇ ਮੇਰੇ ਪਿੰਡ ਹੈ। ਕੀ ਓਏ ਆਇਆ ਬਾਬਾ ਵਾਲੀਆਂ ਤਾਂ। ਬੋਲੋ ਜੀ, ਲੀਡ ਚਲਾਏਗਾ ਬਾਈ? ਢਾਈ ਸੌ ਰੁਪਿਆ, ਢਾਈ ਸੌ, ਢਾਈ ਸੌ, ਢਾਈ ਸੌ। ਬੋਲਾ ਬਾਈ ਕਿਨੇ? ਢਾਈ ਸੌ ਰੁਪਏ।
ਲਓ ਜੀ, ਇਹ ਟਰਾਲੀ ਵੀ ਢਾਈ ਸੌ ਰੁਪਏ ਲੱਗ ਗਈ। ਦੋ ਟਰਾਲੀਆਂ ਆਈਆਂ ਸੀਗੀਆਂ, ਦੋਨੇ ਟਰਾਲੀਆਂ ਆਈਆਂ, ਢਾਈ ਢਾਈ ਸੌ ਰੁਪਏ ਰੇਟ ਲੱਗਿਆ ਕੋਟਕਪੂਰਾ ਮੰਡੀ ਦੇ ਵਿੱਚ। ਤਰੀਕ ਹੈਗੀ ਅੱਜ ਬਾਈ ਜੀ ਬਾਈ ਜੂਨ ਦੋ ਹਜ਼ਾਰ ਪੱਚੀ। ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਜੀ। ਬਹੁਤ ਬਹੁਤ ਧੰਨਵਾਦ ਜੀ।